చర్వసా వేరీ తిరిగి కానీ మా ਤੁਸੀਂ ਅੰਦਰ ਮੈਂ ਤੁਸੀਂ ਇਸ ਤਰ੍ਹਾਂ ਜੋਸ਼ ਨਾਲ ਨਹੀਂ ਨਹੀਂ ਅਸੀਂ ਕਰ ਰਹੇ ਸੀ ਕਿ ਕੀ ਪੁੱਛਿਆ ਕਿ ਕਈ ਵਾਰ ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜਾ ਜਿਹਾ ਜੋਸ਼ ਰੱਖਣਾ ਹੁੰਦਾ ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ ਉਹਨਾਂ ਨੂੰ ਬਸ ਠੰਡ ਠੰਡੌੜਾ ਸੀਗਾ ਹੋਰ ਕੁਝ ਨਹੀਂ ਤੁਸੀਂ ਬਹੁਤ ਟੇਜੀਤ ਸੀਗੇ ਨਹੀਂ ਨਹੀਂ ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਣਾ ਹੁੰਦਾ ਵਾ ਵੀ ਨਹੀਂ ਨਾ ਕਰੋ ਨਾ ਕਰੋ ਉਦੋਂ ਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੌੜਾ ਕਰ ਰਹੇ ਸੀ ਕਰਨ ਕਿਸ ਲਈ ਕਿਸ ਬਾਤ ਵਿੱਚ ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਇਹ ਵੋਟ ਨਹੀਂ ਪਾਉਂਦੇ ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਨੇ ਨਹੀਂ ਉਹਦੇ ਅੰਦਰ ਕਾਂਗਰਸੀ ਦਾ ਮਸਲਾ ਕੋਈ ਹੋਰ ਮਸਲੇ ਕਈ ਮਸਲੇ ਜੁੜ ਜਾਂਦੇ ਆ ਵਰਕਰਾਂ ਦੀ ਭਾਵਨਾ ਹੁੰਦੀ ਹੈ ਕਿਸੇ ਨੂੰ ਬੋਲਣ ਦਿੱਤਾ ਗਿਆ ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ ਥੱਲੋ ਭਾਵਨਾ ਆਈ ਸੀ ਅਸੀਂ ਚਾਹਦੇ ਸੀ ਵੀ ਡਿਕੋਰਮ ਬਣਿਆ ਰਹੇ ਇਸ ਤੋਂ ਇਲਾਵਾ ਕੋਈ ਮਸਲਾ ਨਹੀਂ ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ ਨਾ ਉਹਨਾਂ ਨੇ ਵੋਟ ਪਾਈ ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ ਤੇ ਹੁਣ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ ਸਾਡੀ ਡਿਮਾਂਡ ਇਹ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ ਫਿਰ ਇਹਨਾਂ ਨੂੰ ਬੋਲ ਉਹ ਕਿਥੇ ਦੇ ਵਰਕਰ ਸੀ ਕਿ ਨਵੇਂ ਸਰਦ ਕਿਥੇ ਆਨੰਦਪੁਰ ਸਾਹਿਬ ਹਾਂ ਕਿਰਨ ਸਿੰਘ ਸਾਹਿਬ ਤੁਸੀਂ ਕਿੱਥੇ ਦੇ ਹੋ ਅਸੀਂ ਬੇ ਆਨੰਦਪੁਰ ਦੇ ਤੁਸੀਂ ਬੇ ਆਨੰਦਪੁਰ ਤੋਂ ਸਮਰਥਕ ਉਹ ਕਿਹਨਾ ਦੇ ਫਿਲਾਸਫ ਦੇ ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ ਅਜਿਹਾ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ ਉਹੀ ਵੋਟ ਪਾਉਂਗੇ ਜਿਹੜੇ ਕਾਂਗਰਸੀ ਵਰਕਰ ਹੈ ਉਹ ਘਰੇ ਬੈਠਣਗੇ ਜੀ ਤੁਸੀਂ ਵਿਰੋਧ ਕੀਤਾ ਸੀ ਅਸੀਂ ਵਿਰੋਧ ਕਰਦੇ ਹਾਂ ਮਨੀਸ਼ ਤਵਾੜੀ ਨੂੰ ਕਾ ਇੱਕ ਨਾ ਦਿੱਤੀ ਜਾਵੇ ਮਨੀਸ਼ ਤਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ ਕਿਸੀ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ ਇਹ ਕਦੇ ਲੁਧਿਆਣੇ ਤੋਂ ਲੜਦਾ ਕਦੀ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਕੋਈ ਹੈਗਾ ਪਤਾ ਨਹੀਂ ਕੀ ਅੱਜ ਦਾ ਕੋਈ ਪੀਏ ਹੈ ਕੌਣ ਹੈ ਉਹਦੇ ਨਾਲ ਗੱਲ ਕਰੋ ਵੋਟ ਅਸੀਂ ਤੈਨੂੰ ਪਾਈ ਗੱ ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋ ਰਿਹਾ ਸੀ ਢਿੱਲੋਂ ਦਾ ਹੀ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ ਢਿੱਲੋਂ ਦਾ ਹਾਂ ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ ਹਿਮਾਂਸ਼ੂ ਟੰਡਨ ਆ ਜੀ ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆ ਕਾਂਗਰਸ ਦਾ ਅਨੰਦ ਸਾਹਿਬ ਅਨੰਦ ਵੀ ਕਾਂਗਰਸ ਦਾ ਮੈਂ ਕਾਂਗਰਸ ਦਾ